ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਮੈਂ ਪਹੁੰਚਿਆ ਤੂਰ ਫਾਰਮ ਤੇ। ਤਕਰੀਬਨ ਤੂਰ ਫਾਰਮ ਦੀ ਵੀਡੀਓ ਤੁਸੀਂ ਅਕਸਰ ਹੀ ਵੇਖਦੇ ਰਹਿੰਦੇ ਜੇ। ਬੜੇ ਚੰਗੇ ਇੱਥੇ ਨੀਲੀ ਰਾਵੀ ਦੇ ਹੀਰੇ ਸਾਂਭੇ ਆ ਆਪਣੇ ਬਾਈ ਗੁਰਮੀਤ ਤੂਰ ਹੋਣਾ। ਜੇ ਕਿਸੇ ਨੇ ਨੀਲੀ ਰਾਵੀ ਨਸਲ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਵੀ ਕਿੱਦਾਂ ਦੇ ਜਾਨਵਰ ਹੁੰਦੇ ਆ, ਤੇ ਤੁਸੀਂ ਇੱਥੇ ਆ ਕੇ ਤੂਰ ਫਾਰਮ ਤੇ ਕੱਲਾ ਕੱਲਾ ਪਸ਼ੂ ਜਿਹੜਾ ਨੀਲੀ ਦਾ ਕਿਵੇਂ ਦਾ ਹੁੰਦਾ ਹੈ, ਰਾਵੀ ਦਾ ਕਿਵੇਂ ਦਾ ਹੁੰਦਾ ਹੈ, ਆਪਣੇ ਮਨ ਦੀ ਇੱਛਾ ਜਿਹੜੀ ਉਹ ਪੂਰੀ ਕਰ ਸਕਦੇ ਜੇ। ਜਿਹੜੇ ਵੀ ਚਾਹਵਾਨ ਆ ਕਿ ਨੀਲੀ ਰਾਵੀ ਬਰੀਡ ਵੇਖਣੀ ਆ, ਅਸਲੀ ਤੇ ਪਿਓਰ ਬਰੀਡ ਜਿਹੜੀ ਆ ਉਹ ਇਹਨਾਂ ਦੇ ਕੋਲ ਮੌਜੂਦ ਆ। ਤੇ ਅੱਜ ਇੱਕ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜਾ ਬਾਈ ਗੁਰਮੀਤ ਹੋਣਾ ਕੱਟਾ ਬਾਬਿਆਂ ਨੂੰ ਦੇਣਾ ਸੀ, ਝਾੜ ਸਾਹਿਬ ਵਾਲਿਆਂ ਨੂੰ, ਉਹ ਕੱਟਾ ਮਾਝੇ ਏਰੀਏ ਦੇ ਵਿੱਚ ਜਾ ਰਿਹਾ ਵਾ। ਅੱਗੇ ਵੀ ਮਾਝੇ ਜਾਣਾ ਸੀ, ਪਰ ਹੁਣ ਇੱਕ ਘਰੇ ਜਾ ਰਿਹਾ ਵਾ। ਇਹ ਭਾਜੀ ਕੁਲਦੀਪ ਸਾਹਮਣੇ ਤੁਸੀਂ ਵੇਖ ਸਕਦੇ ਜੇ, ਇਹਨਾਂ ਕੱਟਾ ਜਿਹੜਾ ਖਰੀਦ ਲਿਆ, ਬਾਬਿਆਂ ਦੇ ਨਾਲ ਸੌਦਾ ਹੋ ਗਿਆ ਇਹਨਾਂ ਦਾ। ਤੇ ਇਸ ਕੱਟੇ ਦਾ ਬਾਪ ਸ਼ਹਿਨਸ਼ਾਹ ਤੇ ਮਾਂ ਜਿਹੜੀ ਆ ਉਹ ਵੀ ਬਹੁਤ ਜ਼ਿਆਦਾ ਚੰਗੀ ਸੀ, ਇਸ ਫਾਰਮ ਤੇ ਰਹੀ ਆ। ਤੇ ਬਾਕੀ ਪਹਿਲਾਂ ਤੁਹਾਨੂੰ ਬਾਈ ਜੀ ਹੁਣਾਂ ਨਾਲ ਗੱਲ ਕਰਾ ਦਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ ਅਰਸ਼?
ਹੋਰ ਸਭ ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਦੱਸੋ? ਸਤਿ ਸ੍ਰੀ ਅਕਾਲ ਬਾਈ ਸਾਰੇ ਵੇਖਣ ਵਾਲਿਆਂ ਨੂੰ।
ਵਧੀਆ, ਠੀਕ ਠਾਕ। ਧੰਨਵਾਦ ਜੀ, ਧੰਨਵਾਦ। ਤੇ ਇਹਦਾ ਮਾੜਾ ਜਿਹਾ ਦੱਸ ਦਿਓ ਵੀ ਬਾਪ ਇਹਦਾ ਸ਼ਹਿਨਸ਼ਾਹ ਜਿਹੜਾ ਪਾਕਿਸਤਾਨ ਤੋਂ ਆਇਆ।
ਹਾਂਜੀ, ਇਹਦਾ ਬਾਪ ਜਿਹੜਾ ਪਾਕਿਸਤਾਨ ਇੰਪੋਰਟ ਸੀਗਾ, ਬਾਦਲ ਸਾਹਿਬ ਲੈ ਕੇ ਆਏ ਸੀਗੇ, ਤੇ ਬਾਅਦ ਚ ਉਹ ਲక్ష్ਮੀ ਡੇਅਰੀ ਫਾਰਮ ਤੇ ਚਲਾ ਗਿਆ ਸੀ, ਉਸ ਤੋਂ ਬਾਅਦ ਮੈਂ ਲੈ ਆਇਆ ਸੀਗਾ।
ਹਾਂਜੀ ਹਾਂਜੀ, ਇਸ ਟਾਈਮ ਤੁਹਾਡੇ ਫਾਰਮ ਤੇ ਹੀ ਆ।
ਹਾਂਜੀ, ਉਹ ਆਪਣੇ ਕੋਲ ਹੀ ਹੈ।
ਠੀਕ ਆ। ਇਹਦੀ ਮਾਂ ਤੁਸੀਂ ਖਰੀਦ ਕੇ ਲਿਆਏ ਸੀ?
ਇਹਦੀ ਮਾਂ ਖੇਮਕਰਨ ਦੇ ਕੋਲੋਂ ਮਸਤਗੜ੍ਹ ਤੋਂ ਲਈ ਸੀਗੀ ਜੀ।
ਮਸਤਗੜ੍ਹ ਤੋਂ ਲਈ।
ਹਾਂਜੀ, ਉਹਦੇ ਪਿਛਲੇ ਸਾਲ ਡੈਥ ਹੋ ਗਈ ਸੀਗੀ ਤੇ ਬਹੁਤ ਹੀ ਚੰਗੀ ਮੱਝ ਸੀਗੀ ਉਹਦੀ।
ਠੀਕ। ਹਾਂਜੀ, ਠੀਕ। ਵੈਸੇ ਰੂਟੀਨ ਦਾ ਦੁੱਧ ਤੁਹਾਡੇ ਤੋਂ ਕਿੰਨਾ ਕੁ ਦਿੰਦੀ ਰਹੀ?
ਸਾਡੇ ਕੋਲੇ ਇੰਨੇ ਪਸ਼ੂਆਂ ਦੇ ਵਿੱਚ ਵੀ 16 ਤੋਂ ਉੱਪਰ ਕਰਦੀ ਰਹੀ ਹੈ ਜੀ।
ਠੀਕ ਆ, ਯਾਨੀ ਕਿ ਆਮ ਰੂਟੀਨ ਦਾ।
ਹਾਂਜੀ, ਸਾਡੀ ਵੈਸੇ ਸੰਭਾਲ ਹੈ ਨਹੀਂ ਇੰਨੀ ਵੀ ਜਿੰਨੀ ਹੋਣੀ ਚਾਹੀਦੀ ਹੈ, ਤੇ ਫੇਰ ਵੀ ਬਹੁਤ ਵਧੀਆ ਸੀਗੀ ਮੱਝ।
ਬਿਲਕੁਲ ਬਿਲਕੁਲ। ਹਾਂਜੀ, ਠੀਕ ਆ। ਤੇ ਸਾਹਮਣੇ ਤੁਹਾਨੂੰ ਮਿਲਾਉਂਦੇ ਆ ਆਪਣੇ ਵੀਰ ਕੁਲਦੀਪ ਸਿੰਘ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ, ਸਭ ਠੀਕ ਠਾਕ। ਪਹਿਲਾਂ ਤਾਂ ਅੱਜ ਵਧਾਈ ਦੇ ਪਾਤਰ ਜੇ ਤੁਸੀਂ, ਬੜਾ ਸੋਹਣਾ ਨਗੀਨਾ ਇੱਕ ਜਿਹੜਾ ਪਰਮਾਤਮਾ ਨੇ ਤੁਹਾਡੀ ਝੋਲੀ ਪਾਇਆ ਵਾ। ਤੇ ਕੀ ਸੋਚ ਕੇ ਅੱਜ ਇਹ ਕੱਟਾ ਜਿਹੜਾ ਆਪਾਂ ਲਿਆ ਵਾ?
ਇਹ ਤਾਂ ਜੀ ਜਿਹੜੀ ਸੋਚ ਆ, ਇੱਕ ਤਾਂ ਮੇਰੀ ਸੋਚ ਇਹ ਆ ਕਿ ਸਾਡੇ ਜਿਹੜੀ ਬਾਰਡਰ ਬੈਲਟ ਆ, ਇਹ ਉਹਦੇ ਨਾਲ ਹੀ ਜਿਹੜਾ ਸਭ ਕੁਛ ਇਹਦਾ ਅੱਗਾ ਪਿੱਛਾ ਜੁੜਦਾ, ਅਤੇ ਉਸ ਬੈਲਟ ਨੂੰ ਅਸੀਂ ਜਿਹੜੀ ਸਾਡੀ ਬਚਾ ਕੇ ਕੀ ਉਹ ਤੋਂ ਅੱਗੇ ਵਧਾਉਣ ਲਈ ਉਹ ਸੋਚ ਨਾਲ ਇਹ ਕੱਟੇ 'ਤੇ ਆਏ ਹਾਂ।
ਹਾਂਜੀ, ਬਿਲਕੁਲ ਠੀਕ ਹੈ, ਬਚਾ ਕੇ ਰੱਖਣਾ। ਠੀਕ ਹੈ, ਠੀਕ ਹੈ,
ਅਤੇ ਅਸੀਂ ਭਾਈ ਹੋਣਾਂ ਦੇ ਰਿਣੀ ਆ ਕਿ ਜਿਹੜਾ ਇਹਨਾਂ ਨੇ ਸਾਨੂੰ ਇਹ ਨਗੀਨਾ ਸਾਡੇ ਏਰੀਏ ਨੂੰ ਗਿਫਟ ਕੀਤਾ ਹੈ, ਤੇ ਅਸੀਂ ਇਹਨਾਂ ਦੇ ਸਦਾ ਰਿਣੀ ਰਵਾਂਗੇ।
ਠੀਕ ਹੈ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਆਪਣਾ ਇਹ ਪਿੰਡ ਦਾ ਪ੍ਰੋਪਰ ਐਡਰੈਸ ਦੱਸ ਦਈਏ।
ਮੇਰਾ ਪਿੰਡ ਖਾਲੜੇ ਦੇ ਕੋਲ ਕਲਸੀਆਂ ਖੁਰਦ ਹੈ ਜੀ।
ਠੀਕ ਹੈ, ਕਲਸੀਆਂ ਖੁਰਦ।
ਹਾਂ, ਤੇ ਮੈਂ ਖਾਲੜੇ ਤੋਂ ਕਰੀਬ 3 ਕਿਲੋਮੀਟਰ ਦੀ ਦੂਰੀ ਤੇ ਹੈ, ਤੇ ਸਾਡੇ ਤੋਂ ਜਿਹੜੇ ਪਾਕਿਸਤਾਨ ਜਿਹੜਾ ਬਾਰਡਰ ਆ ਉਹ 500 ਮੀਟਰ ਆ।
ਠੀਕ ਹੈ, ਖਾਲੜੇ ਤੋਂ ਕਿੰਨੀ ਕੁ ਦੂਰੀ ਤੇ ਆ? ਠੀਕ ਠੀਕ ਆ, 500 ਮੀਟਰ ਆ।
ਹਾਂਜੀ, ਬਿਲਕੁਲ।
ਠੀਕ ਹੈ, ਯਾਨੀ ਕਿ ਅੱਧਾ ਕਿਲੋਮੀਟਰ। ਠੀਕ ਆ,
ਲਾਹੌਰ ਸਾਡੇ ਤੋਂ ਰਹਿ ਜਾਂਦਾ 15 ਕਿਲੋਮੀਟਰ।
ਬਿਲਕੁਲ ਬਿਲਕੁਲ ਠੀਕ ਆ। ਤੇ ਜ਼ਿਲ੍ਹਾ ਆਪਾਂ ਨੂੰ ਤਰਨਤਾਰਨ ਲੱਗਦਾ ਵਾ।
ਤਰਨਤਾਰਨ ਸਾਹਿਬ।
ਤੇ ਬੜੀ ਮਾਣ ਵਾਲੀ ਗੱਲ ਆ, ਅੱਜ ਤੁਹਾਨੂੰ ਇੱਕ ਵਾਰੀ ਇਹਦਾ ਫੇਸ ਮੈਂ ਦਿਖਾ ਦਾਂ। ਵੈਸੇ ਤੇ ਕਾਫੀ ਲੋਕਾਂ ਨੇ ਇਹਨੂੰ ਦੇਖਿਆ ਵੀ ਆ। ਥੋੜ੍ਹੇ ਦਿਨ ਹੀ ਪਹਿਲਾਂ ਤੂਰ ਫਾਰਮ 'ਤੇ ਜਿਹੜਾ ਪੇਜ ਆ ਆਪਣਾ, ਉਹ 'ਤੇ ਇਹਦੀ ਪੋਸਟ ਪਈ ਸੀ। ਤੇ ਇੱਥੋਂ ਤੁਸੀਂ ਇਹਦੀ ਮਾਰਕਿੰਗ ਦੇ ਸਕਦੇ ਜੇ। ਬਾਪ ਇਹਦਾ ਸ਼ਹਿਨਸ਼ਾਹ ਜਿਹੜਾ ਪਾਕਿਸਤਾਨ ਤੋਂ ਆਇਆ, ਤੇ ਮਾਂ ਵੀ ਜਿਹੜੀ ਉਹ ਬਹੁਤ ਜ਼ਿਆਦਾ ਚੰਗੀ ਸੀ। ਤੇ ਬਾਕੀ ਇਹਦੇ ਟੈਸਟੀਕਲ ਵਗੈਰਾ ਜਾਂ ਪਿੱਠ ਪੂੜਾ ਬਹੁਤ ਜ਼ਿਆਦਾ ਚੰਗਾ। ਹੁਣ ਤੇ ਚਲੋ ਠੰਡ ਦੇ ਕਾਰਨ ਤੁਹਾਨੂੰ ਕਿਸੇ ਦਿਨ ਇਹਦੀ ਪ੍ਰੋਪਰ ਵੀਡੀਓ ਫੇਰ ਦਿਖਾ ਦਾਂਗੇ। ਤੇ ਬਾਕੀ ਇੱਥੋਂ ਤੁਸੀਂ ਵੇਖ ਸਕਦੇ ਇਹਦੇ ਟੈਸਟੀਕਲ, ਇਹ ਇੱਦਾਂ ਲੱਗਦਾ ਵੀ ਦੋ ਥਣ ਹੀ ਵੱਖੋ ਵੱਖਰੇ ਲੱਗੇ ਆ। ਤੇ ਬੜਾ ਸੋਹਣਾ ਪਿੱਠ ਪੂੜਾ ਕਰਮ ਵਾਲੇ ਦਾ। ਸੋ ਬੜੀ ਮਾਣ ਵਾਲੀ ਗੱਲ ਆ ਕਿ ਆਪਣੇ ਮਾਝੇ ਏਰੀਏ ਦੇ ਵਿੱਚ ਚੱਲਿਆ ਵਾ। ਮਾਰਕਿੰਗ ਵੀ ਬਹੁਤ ਸੋਹਣੀ ਆ, ਤੇ ਬਾਕੀ ਮਾਰਕਿੰਗ ਵਾਲੇ ਲੋਕ ਆਪਣੇ ਜ਼ਿਆਦਾ ਪੈਂਦੇ ਆ। ਇਹ ਬੱਲਾ ਵਾ ਮੱਥੇ ਤੋਂ, ਪਿਛਲੇ ਦੋ ਪੈਰ ਤੇ ਪੂਛ ਆ। ਬਾਕੀ ਜਿਹੜਾ ਇਹਦੇ ਵਿੱਚ ਬਲੱਡ ਆ, ਉਹਦੇ ਨਾਲ ਦੀ ਕੋਈ ਮੰਨ ਲਓ ਵੀ ਤੋੜ ਹੀ ਹੈ ਨਹੀਂ ਗਾ। ਪਾਕਿਸਤਾਨ ਦਾ ਬਲੱਡ ਆ, ਨਾਲ ਆਪਣਾ ਇੰਡੀਆ ਦਾ ਲਾ ਲਈਏ, ਪੰਜਾਬ ਦਾ, ਤੇ ਉਹ ਵੀ ਜੇ ਕਹਿ ਲਈਏ ਕਿ ਬਿਲਕੁਲ ਬਾਰਡਰ ਤੋਂ ਮੱਝ ਆਈ ਸੀ, ਤੇ ਤਕਰੀਬਨ ਉਹ ਵੀ ਜੇ ਲਾ ਲਈਏ ਵੀ ਪਿਓਰਟੀ ਵਾਲੀ ਮੱਝ। ਸੋ ਇਹ ਹੀਰਾ ਜਿਹੜਾ ਵਾ, ਇਹ ਕਿਵੇਂ ਲੱਗਾ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਤੇ ਬਾਕੀ ਵੀਰ ਕੁਲਦੀਪ ਹੁਣਾਂ ਦਾ ਨੰਬਰ ਸਕਰੀਨ 'ਤੇ ਚੱਲ ਰਿਹਾ ਹੈ, ਕਾਲ ਕਰਕੇ ਵਧਾਈਆਂ ਜ਼ਰੂਰ ਦਿਓ। ਸੋ ਮਿਲਦੇ ਹਾਂ ਨਵੀਂ ਅਪਡੇਟ ਲੈ ਕੇ। ਧੰਨਵਾਦ ਅੱਜ ਦੀ ਵੀਡੀਓ ਦੇਖਣ ਲਈ।